ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਦੋ ਚਾਰ ਮਿੰਟ ਤੁਸੀਂ ਮੈਨੂੰ ਦੇ ਦਿਓ ਜੀ, ਮੈਂ ਟਿਕਾਣੇ ਤੇ ਪਹੁੰਚਣ ਵਾਲਾ, ਥੋੜਾ ਜਿਹਾ ਲੇਟ ਹੋ ਗਿਆ, ਮੇਰੇ ਕੋਲ ਨੈਟ ਘੱਟ ਆ ਇੱਥੇ। ਪਲੀਜ਼ ਤੁਸੀਂ ਆ ਜਾਓ ਓਨੇ ਚਿਰ ਨੂੰ, ਮੈਂ ਬਸ ਜਸਟ ਦੋ ਤਿੰਨ ਮਿੰਟਾਂ ਦੇ ਵਿੱਚ ਮੈਂ ਆਪਣੇ ਟਿਕਾਣੇ ਪਹੁੰਚ ਜਾਣਾ ਜੀ, ਤੇ ਫਿਰ ਆਪਾਂ ਕਰਦੇ ਹਾਂ ਗੱਲ। ਦੇਖੋ ਅੱਗੋਂ ਲਾਈਟ ਆਈ ਸੀ ਤਾਂ ਮੈਨੂੰ ਮੇਰਾ ਬਣ ਗਿਆ ਸੀ ਕੰਮ। ਤੇ ਸੋ ਜਿਹੜਾ ਆਪਾਂ ਆ ਦੇਖੋ ਇੰਨਾ ਕੁ ਤੁਹਾਨੂੰ ਦਿਸੀ ਜਾਊਗਾ, ਤੇ ਆਪਾਂ ਤੁਸੀਂ ਆ ਜਾਓ ਸਾਰੇ, ਆਪਾਂ ਗੱਲ ਬਹੁਤ ਗੰਭੀਰ ਕਰਨੀ ਅੱਜ। ਜਿਹੜਾ ਅਹ ਸਿੱਖੀ ਦਾ ਅਹ ਬ੍ਰਾਹਮਣੀਕਰਨ ਕੀਤਾ ਜਾ ਰਿਹਾ ਹੈ ਸਟੇਟ ਵੱਲੋਂ, ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਵੱਡੀ ਸ਼ਹਾਦਤ ਆ ਸਾਡੇ ਬਾਬਿਆਂ ਦੀ, ਉਹਦੇ ਪ੍ਰਤੀ, ਤੇ ਜਿਹੜਾ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇੰਡੀਅਨ ਸਟੇਟ ਦੇ ਭਗਤ ਵਜੋਂ ਜਿਹੜਾ ਪੇਸ਼ ਕੀਤਾ ਜਾ ਰਿਹਾ ਆ, ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਜਿਹੜੀ ਆ ਉਹ ਕਰਦੇ ਆ। ਬਸ ਇੱਥੋਂ ਤਿੰਨ ਕਿਲੋਮੀਟਰ ਹੋਰ ਮੇਰਾ ਸਫ਼ਰ ਰਹਿ ਗਿਆ, ਮੈਂ ਸਹੀ ਟਿਕਾਣੇ ਤੇ ਪਹੁੰਚ ਜਾਣਾ ਆ, ਚਾਨਣ ਚ ਪਹੁੰਚ ਜਾਣਾ ਆ, ਤੇ ਆਪਾਂ ਕਰਦੇ ਆ ਗੱਲ। ਵੈਸੇ ਤਾਂ ਮੇਰੇ ਖਿਆਲ ਮੈਂ ਠੀਕ ਹੋ ਗਿਆ ਆ। ਇੰਟਰਨੈਟ ਜਿਹੜਾ ਆ, ਮੈਂ ਪਿੰਡ 'ਚ ਸੀਗਾ, ਮਾਤਾ ਢਿੱਲੇ ਸੀ ਬਹੁਤ, ਮੈਂ ਉਹਨਾਂ ਨੂੰ ਦਵਾਈ ਜਿਹੜੀ ਆ ਪਹੁੰਚਾ ਕੇ ਜਿਹੜਾ ਵਾਪਸ ਆਇਆ। ਬਸ ਜਸਟ ਦੋ ਮਿੰਟ ਇੱਥੇ ਸਾਹਮਣੇ ਪੰਪ ਆਉਣ ਵਾਲਾ, ਤੇ ਮੈਂ ਉੱਥੇ ਖੜ ਕੇ ਸਾਰੀ ਗੱਲਬਾਤ ਆਪਾਂ ਕਰਦੇ ਆਂ, ਜਿਹੜੀ ਕਿ ਬਹੁਤ ਜ਼ਰੂਰੀ ਹੈ। ਇਹ ਆ ਲਓ, ਆਪਾਂ ਜਿਹੜਾ ਆ ਪੰਪ ਤੇ ਖੜਦੇ ਆਂ। ਇਹ ਆਪਣੇ ਹੀ ਕਿਸੇ ਸਿੰਘ ਦਾ ਪੰਪ ਹੈ, ਪਰ ਇਹ ਮੈਨੂੰ ਉਂਝ ਇਸ ਸਮੇਂ ਮੈਨੂੰ ਜਾਣਦੇ ਨਹੀਂ ਹੈ ਇਹ ਵੀ ਮੈਂ ਕੌਣ ਆ। ਅ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਬਸ ਮੈਨੂੰ ਪਿਛਲੀ ਸੀਟ ਤੇ ਬੈਠ ਲਓ ਜੀ, ਆਪਾਂ ਕਰਦੇ ਹਾਂ। ਨਹੀਂ ਵੀਰੇ ਨਹੀਂ, ਕਰ ਦੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ, ਆਪਾਂ ਕਰਦੇ ਹਾਂ ਸਾਰੀ ਗੱਲਬਾਤ। ਆ ਆਜੋ ਆਜੋ। ਜਥਾ ਠੀਕਰੀਵਾਲ, ਕੋਈ ਗੱਲ ਨਹੀਂ ਜੀ, ਸ਼ਹੀਦੀ ਸਮਾਗਮ ਦਾ ਕਰ ਲੈਣ ਵਿਰੋਧ ਜਿਹਨੇ ਕਰਨਾ। ਜੇ ਹੁਣ ਗੋਲੀ ਨਾਲ ਭੁੰਨਿਆ ਹੋਇਆ ਦਾ ਸ਼ਹੀਦੀ ਸਮਾਗਮ ਨਹੀਂ ਹੈ ਤੇ ਹੋਰ ਕਿਹਦਾ ਹੋਊਗਾ? ਸੋ ਮੈਂ ਜਿਹੜੀ ਅੱਜ ਗੱਲ ਕਰਨੀ ਚਾਹੁੰਦਾ, ਉਹ ਇਹ ਹੈ ਕਿ ਮੈਂ ਇੱਕ ਮਿੰਟ ਜੀ, ਇੱਥੇ ਨਾ ਥੋੜਾ ਜਿਹਾ ਘੱਟ ਆ ਜਿਹੜਾ ਇੰਟਰਨੈਟ ਹੈ, ਮੈਂ ਬਾਹਰ ਲੱਗਾ ਕਰਨ। ਦਿੱਲੀ ਦੇ ਵਿੱਚ ਇੱਕ ਸਮਾਗਮ ਜਿਹੜਾ ਉਹ ਮਨਾਇਆ ਗਿਆ ਆ ਤੇ ਇਸ ਸਮਾਗਮ ਜਿਹੜਾ ਛੱਬੀ ਤਰੀਕ ਨੂੰ ਹੈ। ਥੋੜੀ ਆ ਘੱਟ ਹੋ ਸਕਦੀ ਆਵਾਜ਼। ਦਿੱਲੀ ਦੇ ਵਿੱਚ ਇੱਕ ਸਮਾਗਮ ਮਨਾਇਆ ਗਿਆ ਜਿਹਦੇ ਜਿਹੜਾ ਬਾਲ ਦਿਵਸ ਵਜੋਂ ਮਨਾਇਆ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ Narindra Modi ਹੁਣਾਂ ਨੇ, ਇਹਦੀ ਆਵਾਜ਼ ਘੱਟ ਹੋ ਸਕਦੀ, ਇਹ ਗੱਲ ਕਹੀ ਆ ਕਿ ਭਾਰਤ ਦੀਆਂ ਜਿਹੜੀਆਂ ਨੀਹਾਂ ਨੇ ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਟਿਕੀਆਂ ਨੇ। ਆਪਣੇ ਆਪ 'ਚ ਉਹਨਾਂ ਨੇ ਬੜੀ ਵੱਡੀ ਗੱਲ ਕਹੀ ਆ, ਪਰ ਬਹੁਤ ਭੋਲੇ ਲੋਕਾਂ ਨੂੰ ਬਿਲਕੁਲ ਨਹੀਂ ਪਤਾ ਕਿ ਇਹ ਵੱਡੀਆਂ ਸ਼ਹਾਦਤਾਂ ਦਾ ਜਿਹੜਾ ਬ੍ਰਾਹਮਣੀਕਰਨ ਕੀਤਾ ਜਾ ਰਿਹਾ ਹੈ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਦੇਸ਼ ਭਗਤ ਦਰਸਾਇਆ ਜਾ ਰਿਹਾ। ਉੱਥੇ ਸਾਹਿਬਜ਼ਾਦਿਆਂ ਦੀ ਜਿਹੜੀ ਸੱਚੀ ਸੁੱਚੀ ਸ਼ਹਾਦਤ ਆ, ਉਹ ਸ਼ਹਾਦਤ ਨੂੰ ਇਹ ਗੱਲ ਲਈ ਜਿਹੜਾ ਆ ਕਨਵਰਟ ਕੀਤਾ ਜਾ ਰਿਹਾ ਆ, ਜਿਹੜਾ ਗੱਲ ਨੂੰ ਟਵਿਸਟ ਕੀਤਾ ਜਾ ਰਿਹਾ ਹੈ ਕਿ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹਨਾਂ ਦੀ ਸ਼ਹਾਦਤ ਕਿਸੇ ਦੇਸ਼ ਲਈ ਹੋਈ ਆ, ਜਦੋਂ ਕਿ ਇਹ ਬਹੁਤ ਹੀ ਖਤਰਨਾਕ ਬ੍ਰਾਹਮਣਵਾਦੀ ਸੋਚ ਦਾ ਇੱਕ ਹਿੱਸਾ ਹੈ ਜਿਹੜਾ ਪ੍ਰਗਟ ਹੋ ਰਿਹਾ ਹੈ। ਸਾਡੇ ਜਿਹੜੀ ਸਾਡਾ ਜਿਹੜਾ ਸਿਧਾਂਤ ਹੈ ਉਹ ਤਿੰਨ ਗੱਲਾਂ ਦੇ ਉੱਤੇ ਖੜਿਆ ਆ ਕਿ ਸਾਡੇ ਕੋਲ ਜਿਹੜਾ ਪਰਚਾ ਆ ਉਹ ਸ਼ਬਦ ਦਾ ਆ, ਸਾਡੇ ਕੋਲ ਦੀਦਾਰ ਜਿਹੜਾ ਆ ਉਹ ਖਾਲਸੇ ਦਾ ਆ, ਸਾਡੀ ਜਿਹੜੀ ਅਸੀਂ ਜਿਹੜੀ ਪੂਜਾ ਆ ਉਹ ਸਿਰਫ ਤੇ ਸਿਰਫ ਅਕਾਲ ਦੀ ਕਰਨੀ ਆ। ਸਾਡੇ ਲਈ ਕੋਈ ਦੇਸ਼ ਭਗਤੀ ਨਹੀਂ ਹੈ ਤੇ ਸਾਡੇ ਲਈ ਕੋਈ ਸੁਖਪ੍ਰੀਤ ਸਿੰਘ ਹਰੀਨੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੀ ਗੱਲ ਤੁਸੀਂ ਸੁਣ ਰਹੇ ਹੋ ਕਿ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਇਸ ਗੱਲ ਨੂੰ ਸਮਝਣ ਦੀ ਲੋੜ ਆ। ਕੁਝ ਭੁੱਲੜ ਸਿੱਖ ਇਹ ਸੋਚ ਰਹੇ ਨੇ ਕਿ ਦੇਸ਼ ਦਾ ਪ੍ਰਾਈਮ ਮਿਨਿਸਟਰ ਇੱਕ ਵੱਡੀ ਗੱਲ ਕਰ ਰਿਹਾ ਹੈ, ਪਰ ਇਹ ਵੱਡੀ ਗੱਲ ਨਹੀਂ ਹੈ। ਇਹਨਾਂ ਨੇ ਇੱਕ ਜਗ੍ਹਾ ਦੇ ਉੱਤੇ ਬਾਲ ਦਿਵਸ ਜਿਹੜਾ ਮਨਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਮਨਾਇਆ ਵੀ, ਉੱਥੇ ਪ੍ਰਧਾਨ ਮੰਤਰੀ ਹੋਰ ਸਾਡੇ ਵਾਲੇ ਵੀ ਜਿਹੜੇ ਪੱਗਾਂ ਬੰਨ੍ਹ ਕੇ ਉੱਥੇ ਪਹੁੰਚੇ ਆ। ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਭਾਈ ਕੁਝ ਸ਼ਰਮ ਕਰੋ ਮਾੜੀ ਮੋਟੀ। ਇਹ ਜਿਹੜੀਆਂ ਸ਼ਹਾਦਤਾਂ ਹੋਈਆਂ ਨੇ ਕਿਸੇ ਦੇਸ਼ ਕਿਸੇ ਦੇਸ਼ ਦੇ ਜ਼ਮੀਨ ਦੇ ਟੁਕੜੇ ਜਾਂ ਜ਼ਰੂਰੀ ਨਹੀਂ ਹੋਈਆਂ। ਇਹ ਇੱਕ ਸਿਧਾਂਤਕ ਫੈਸਲਾ ਸੀਗਾ, ਜ਼ੁਲਮ ਦੇ ਖਿਲਾਫ ਹੋਈਆਂ। ਉਹ ਜ਼ੁਲਮ ਕਿਤੇ ਵੀ ਹੁੰਦਾ, ਖਾਲਸੇ ਨੇ ਇਸ ਧਰਤੀ ਦੇ ਉੱਤੇ ਬਹੁਤ ਥਾਵਾਂ ਦੇ ਉੱਤੇ ਲੜਾਈ ਲੜੀ ਆ, ਚਾਹੇ ਉਹ ਅਫਗਾਨਿਸਤਾਨ ਹੋਏ, ਚਾਹੇ ਉਹ ਬਾਹਰਲੀਆਂ ਕੰਟਰੀਆਂ ਹੋਣ, ਚਾਹੇ ਕਿਸੇ ਫੌਜ ਦੇ ਵਿੱਚ ਜਾ ਕੇ ਲੜੀ ਹੋਏ, ਚਾਹੇ ਉਹ ਸਾਰਾਗੜ੍ਹੀ ਦੀ ਹੋਏ। ਸਾਡੇ ਸਿਧਾਂਤ ਦੇ ਉੱਤੇ ਗੱਲ ਖੜੀ ਆ, ਜਿੱਥੇ ਕਿ ਇਹ ਸਪਸ਼ਟ ਰੂਪ 'ਚ ਪਰਚਾ ਸ਼ਬਦ ਕਾ, ਪੂਜਾ ਅਕਾਲ ਕੀ ਦੀਦਾਰ ਖਾਲਸੇ ਕਾ। ਇਹ ਗੱਲ ਜਿਹੜੀ ਆ ਇਹਦੇ ਉੱਤੇ ਸਾਰੀ ਨਿਰਭਰ ਹੈ। ਸਾਡੇ ਲਈ ਪਰਚਾ ਗੁਰਬਾਣੀ ਦਾ ਹੈ, ਸਾਡੇ ਲਈ ਪੂਜਾ ਅਕਾਲ ਦੀ ਹੈ ਤੇ ਸਾਡੇ ਲਈ ਦੀਦਾਰ ਪੰਜ ਪਿਆਰੇ ਜਦੋਂ ਸਾਡੇ ਸਾਹਮਣੇ ਹੁੰਦੇ ਆ ਤੇ ਉਹ ਖਾਲਸੇ ਦਾ ਦੀਦਾਰ ਆ, ਜਿਹਦੇ ਚ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਅਸੀਂ ਵਿੱਚ ਹਾਜ਼ਰ ਨਾਜ਼ਰ ਹੋਵਾਂਗੇ। ਪਰ ਇਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਨਾਲ ਕਿ ਬਹੁਤ ਲੋਕਾਂ ਨੇ ਵਿਆਖਿਆ ਕੀਤੀ, ਭਾਰਤ ਦੇ ਵਿੱਚ ਸਿੱਖਾਂ ਨੇ ਬੀਜੇਪੀ ਦੇ ਵਿੱਚ ਜਾ ਕੇ ਗੋਲ ਦਮਾਲੇ ਗੋਲ ਦਸਤਾਰਾਂ, ਦਿੱਲੀ ਵਾਲੇ ਸਿੱਖਾਂ ਨੇ ਤਾਂ ਹੱਦ ਹੀ ਕੀਤੀ ਪਈ ਆ ਕਿ ਤੁਸੀਂ ਜਿਹੜੀ ਮਰਜ਼ੀ ਪਾਰਟੀ 'ਚ ਰਹੋ, ਜਿੱਥੇ ਮਰਜ਼ੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਾਨੂੰ ਇਤਰਾਜ਼ ਇਸ ਗੱਲ ਦਾ ਹੈ ਕਿ ਤੁਸੀਂ ਉਹਨਾਂ ਦੀਆਂ ਵੱਡੀਆਂ ਸ਼ਹਾਦਤਾਂ ਨੂੰ ਛੁਟਿਆਉਣ ਤੇ ਲੱਗੇ ਹੋਏ ਹੋ, ਉਹਦਾ ਬ੍ਰਾਹਮਣੀਕਰਨ ਕਰ ਰਹੇ ਹੋ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿੱਖੀ ਕਿਸੇ ਦੇਸ਼ ਦੀ ਭਗਤੀ ਨਹੀਂ ਕਰਦੀ। ਖਾਲਸਾ ਸਿਧਾਂਤ ਤੇ ਖੜਾ ਹੈ, ਸਿਧਾਂਤ ਦੀ ਜੰਗ ਹੈ। ਸਾਡੇ ਸੱਚੇ ਸੁੱਚੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੁੰਦਾ ਤਾਂ ਅਸੀਂ ਸਾਰਿਆਂ ਨੇ ਹਥਿਆਰਬੰਦ ਸੰਘਰਸ਼ ਲੜਿਆ, ਉਹ ਸਾਡੀ ਬਿਲਕੁਲ ਸਿਧਾਂਤ ਤੇ ਉਲਟ। ਮੈਂ ਸਮਝ ਰਿਹਾ ਜੀ, ਪਰ ਮੈਂ ਜਿਹੜੇ ਤੁਹਾਡੇ ਇਹ ਵਿਚਾਰ ਨੇ ਇਹਨਾਂ ਦੇ ਜਵਾਬ ਵਾਲੇ ਪਾਸੇ ਜੇ ਤੁਰ ਪਿਆ ਫਿਰ ਆਪਣੀ ਗੱਲ ਜਿਹੜੀ ਆ ਰੁਕ ਜੂਗੀ। ਜਿਹੜੀ ਗੱਲ ਸਿਮਰਨਜੋਤ ਮੱਕੜ ਹੁਣਾਂ ਦੇ ਨਾਲ ਇੱਕ ਟਾਕ ਸ਼ੋਅ ਦੇ ਵਿੱਚ ਹੁੰਦੀ ਆ, ਇੱਕ ਇੰਟਰਵਿਊ ਦੇ ਵਿੱਚ ਹੁੰਦੀ ਆ, ਜਿਹੜਾ ਕਿ ਦਲਜੀਤ ਸਿੰਘ ਚੀਮਾ ਦਾੜੀ ਖੋਲੀ ਹੋਈ ਆ, ਚਲੋ ਚੰਗੀ ਗੱਲ ਆ, ਪਹਿਲਾਂ ਉਹ ਬੰਨ੍ਹ ਕੇ ਰੱਖਦੇ ਸੀ, ਬੜੀ ਚੰਗੀ ਗੱਲ ਆ, ਦਾੜਾ ਖੋਲ ਪ੍ਰਕਾਸ਼ ਕਰਕੇ ਰੱਖਣਾ ਚਾਹੀਦਾ। ਪਰ ਉਹਨਾਂ ਨੇ ਜਿਹੜਾ ਬੜੇ ਲੰਮੇ ਸਮੇਂ ਤੋਂ ਉੱਨੀ ਸੌ ਨੜਿਨਵੇਂ ਜਾਂ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਜਿਹੜਾ ਛਲ ਕਪਟ ਕੀਤਾ ਪੰਥ ਦੇ ਨਾਲ, ਉਹਦਾ ਉਹਨਾਂ ਨੇ ਸਾਰਾ ਜਿਹੜਾ ਖੁਲਾਸਾ ਉਸ ਦਿਨ ਇੱਕ ਟੀਵੀ ਦੇ ਚੈਨਲ ਦੇ ਉੱਤੇ ਕੀਤਾ ਆ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਜਿਹੜੀ ਆ ਉਹ ਸੈਕੂਲਰ ਆ, ਸਾਡੀ ਪਾਰਟੀ ਧਾਰਮਿਕ ਨਹੀਂ, ਪਰ ਪਿਛਲੇ ਲੰਮੇ ਸਮੇਂ ਤੋਂ ਕਿਸੇ ਵੀ ਇਲੈਕਸ਼ਨਾਂ ਦੇ ਵਿੱਚ ਇਹ ਗੱਲ ਦਾ ਦਾਅਵਾ ਕਰਦੇ ਰਹੇ ਕਿ ਪੰਥ ਦੀ ਸਰਮੌਰ ਜਥੇਬੰਦੀ ਹੈ, ਪੰਥ ਦੀ ਸਰਮੌਰ ਜਥੇਬੰਦੀ ਅਕਾਲੀ ਦਲ ਹੈ। ਪਰ ਅਕਾਲੀ ਦਲ ਜਦੋਂ ਅਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਹਰਪ੍ਰੀਤ ਸਿੰਘ ਨੇ, ਜਦੋਂ ਉਹਨਾਂ ਨੇ ਇਹ ਗੱਲ ਕਹੀ ਤਾਂ ਇਸ ਗੱਲ ਤੋਂ ਬਾਅਦ ਉਹਨਾਂ ਨੇ ਜਿਹੜਾ ਦੋ ਤਰੀਕ ਵਾਲਾ ਹੁਕਮਨਾਮਾ ਸੀ ਉਹਦੇ ਉੱਤੇ ਇਹਨਾਂ ਨੇ ਨਾ ਪਹਿਰਾ ਦਿੰਦਿਆਂ ਹੋਇਆਂ ਵੱਡੀ ਜਿਹੜੀ ਗੱਲ ਇਹ ਕਬੂਲੀ ਹੈ, ਲੰਮੇ ਸਮੇਂ ਤੋਂ ਪੰਥ ਦੇ ਨਾਲ ਛਲ ਕਪਟ ਕੀਤਾ ਜਾ ਰਿਹਾ। ਤੁਸੀਂ ਉਹਨਾਂ ਪਾਰਟੀਆਂ ਵਰਗੇ ਹੀ ਹੋ ਜਿਹੜੀਆਂ ਬਾਕੀ ਪਾਰਟੀਆਂ ਨੇ। ਮੈਂ ਸਿੱਖ ਕੌਮ ਨੂੰ ਇਹ ਬੇਨਤੀ ਕਰਾਂਗਾ ਕਿ ਜਿਹੜੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਭਾਰਤ ਦੇ ਵਿੱਚ ਸਿੱਖਾਂ ਦੀ ਜਿਹੜੀ ਕੈਦ ਆ ਭਾਰਤ ਦੇ ਪਿੰਜਰੇ ਦੇ ਵਿੱਚ, ਉਹ ਚੋਂ ਆਜ਼ਾਦ ਹੋਣਾ ਤੇ ਤੁਹਾਨੂੰ ਇਹਨਾਂ ਪਾਰਟੀਆਂ ਦਾ ਹਿੱਸਾ। ਅਮਰੀਕ ਸਿੰਘ ਵਾਚਿੰਗ, ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਨੂੰ ਇਹਨਾਂ ਪਾਰਟੀਆਂ ਦਾ ਹਿੱਸਾ ਫਿਰ ਨਹੀਂ ਬਣਨਾ ਚਾਹੀਦਾ। ਸਾਨੂੰ ਇਹ ਗੱਲ, ਮੇਰੀ ਕਿਸੇ ਜਥੇਬੰਦੀ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਅਸੀਂ ਇਸ ਗੱਲ ਦਾ ਦਾਅਵਾ ਕਰਾਂਗੇ, ਨਾ ਰਜਿਸਟਰਡ ਹੋਏ ਪਾਰਟੀ ਤਾਂ ਕੋਈ ਗੱਲ ਨਹੀਂ, ਇਸ ਗੱਲ ਲਈ ਵੀ ਅੱਗੇ ਵਧਣਾ ਚਾਹੀਦਾ ਆ। ਪਰ ਜੇ ਇੱਥੇ ਧਾਰਮਿਕ ਕੁਝ ਹੈ ਹੀ ਨਹੀਂ ਤੁਹਾਡੇ ਕੋਲ ਇਸ ਗੱਲ ਦੇ, ਤੁਸੀਂ ਇਹ ਕਹਿੰਦੇ ਹੋ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇਸ ਗੱਲ ਨੂੰ ਵਾਚ ਹੀ ਨਹੀਂ ਸਕਦੇ ਕਿਉਂਕਿ ਇਹ ਇੱਕ ਧਾਰਮਿਕ ਨਹੀਂ, ਇਹ ਇੱਕ ਸਿਆਸੀ ਪਾਰਟੀ ਹੈ। ਤੁਸੀਂ ਲੰਮੇ ਸਮੇਂ ਤੋਂ ਲੋਕਾਂ ਨੂੰ ਸਪੀਚਾਂ ਦਿੰਦੇ ਰਹੇ, ਤੁਹਾਡੀਆਂ ਹਜ਼ਾਰਾਂ ਸਪੀਚਾਂ ਇਸ ਦੋ ਤਰੀਕ ਤੋਂ ਪਹਿਲਾਂ, ਦੋ ਦਸੰਬਰ ਤੋਂ ਪਹਿਲਾਂ ਹਜ਼ਾਰਾਂ ਸਪੀਚਾਂ ਨੇ ਕਿ ਪੰਥ ਦੀ ਵਾਹਦ ਇੱਕੋ ਇੱਕ ਜਥੇਬੰਦੀ ਆ ਸ਼੍ਰੋਮਣੀ ਅਕਾਲੀ ਦਲ, ਤੇ ਅਸੀਂ ਵੀ ਸਾਰੇ ਇਸ ਗੱਲ ਨੂੰ ਮੰਨਦੇ ਸੀ ਕਿ ਬੰਦੇ ਗਲਤ ਹੋ ਸਕਦੇ ਨੇ, ਪਰ ਪਾਰਟੀ ਜਿਹੜੀ ਆ ਉਹ ਸਿਧਾਂਤ ਤੇ ਖੜੀ ਆ। ਤੁਸੀਂ ਸਿਧਾਂਤ ਨੂੰ ਬਦਲਿਆ, ਤੁਸੀਂ ਸਾਰਾ ਕੁਝ ਚੇਂਜ ਕੀਤਾ, ਤੁਸੀਂ ਜੱਜਾਂ ਦੇ ਫੈਸਲੇ ਦੇ ਹਵਾਲੇ ਦਿੱਤੇ, ਉਸ ਦਿਨ ਸਾਰਾ ਕਬੂਲਨਾਮਾ ਕੀਤਾ, ਪਰ ਉਦੋਂ ਪਹਿਲਾਂ ਪੰਥ ਦੇ ਨਾਲ ਛਲ ਕਪਟ ਆਮ ਭੋਲੇ ਭਾਲੇ ਲੋਕਾਂ ਨਾਲ ਪਿੰਡਾਂ ਦੇ ਜਥੇਦਾਰ ਜਿਹੜੇ ਪੰਥ ਲਈ ਉਸ ਤੱਕੜੀ ਲਈ ਮਰਨ ਮਾਰਨ ਲਈ ਤਿਆਰ ਸੀ, ਉਹਨਾਂ ਸਾਰਿਆਂ ਦੇ ਭਾਵਨਾ ਦਾ ਜਿਹੜਾ ਤੁਸੀਂ ਕਤਲ ਕੀਤਾ ਹੈ, ਤੁਸੀਂ ਦੋਸ਼ੀ ਹੋ ਇਸ ਗੱਲ ਦੇ ਵੀ। ਮੈਂ ਚਾਹਾਂਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਰਘਬੀਰ ਸਿੰਘ ਜੀ ਨੂੰ ਇਹ ਬੇਨਤੀ ਆ ਕਿ ਇਹਨਾਂ ਨੂੰ ਇਸ ਗੱਲ ਲਈ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਜਾਏ ਕਿ ਤੁਸੀਂ ਇੰਨੇ ਸਾਲ ਪੰਥ ਨਾਲ ਛਲ ਤੇ ਕਪਟ ਕਰਦੇ ਰਹੇ। ਸੋ ਜਿੰਨੀਆਂ ਵੀ ਧਾਰਮਿਕ ਪਾਰਟੀਆਂ ਨੇ ਜਾਂ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਸਖਤ ਸਟੈਂਡ ਲੈਣਾ ਚਾਹੀਦਾ ਆ। ਮੈਂ ਇਸ ਗੱਲ ਦੀ ਵਧਾਈ ਕੁਝ ਜਥੇਬੰਦੀਆਂ ਨੂੰ ਦੇਵਾਂਗਾ, ਅਸੀਂ ਵੀ ਉਹਨਾਂ ਦੇ ਨਾਲ ਸਹਿਯੋਗ ਗਾਹੇ ਬਹਾਏ ਕਰਦੇ ਰਹੇ ਹਾਂ ਕਿ ਜਿਹੜੀਆਂ ਐਨੀਮਲ ਜਾਂ ਇਦਾਂ ਦੀਆਂ ਫਿਲਮਾਂ ਜਿਹੜੀਆਂ ਬਣ ਰਹੀਆਂ ਨੇ, ਇਹ ਸਾਰਾ ਕੁਝ ਸਿੱਖ ਸਿਧਾਂਤ ਦੇ ਉਲਟਾ ਹੈ, ਨਹੀਂ ਬਣਨੀਆਂ ਚਾਹੀਦੀਆਂ। ਗੁਰੂ ਘਰਾਂ ਦੇ ਵਿੱਚ ਜਿਹੜਾ ਮੈਂ ਡਾਕਟਰ ਸੇਵਕ ਸਿੰਘ ਉਹਨਾਂ ਨੂੰ ਬੜੀ ਨੀਝ ਲਾ ਕੇ ਸੁਣਿਆ ਕਿ ਗੁਰੂ ਘਰਾਂ ਦੇ ਵਿੱਚ ਹੀ ਇਹਦਾ ਪ੍ਰਚਾਰ ਹੋਣਾ ਚਾਹੀਦਾ, ਇਹ ਗੱਲ ਜਿਹੜੀ ਆ ਹੋ ਰਹੀ ਆ, ਇਹ ਸਾਡੇ ਗਲਾਂ ਤੱਕ, ਇਹ ਸਾਡੇ ਸਿਧਾਂਤ ਤੱਕ, ਇਹ ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚ ਗਈ ਆ। ਜਦੋਂ ਬਾਬੇ ਨਾਨਕ ਦਾ ਬਿੰਬ ਬਣਾ ਕੇ ਇੱਕ ਗਾਇਕ ਨੇ ਗਾਣਾ ਕੱਢ ਮਾਰਿਆ, ਜਦੋਂ ਉਹਨਾਂ ਨਾਲ ਅਪਰੋਚ ਕੀਤੀ ਤਾਂ ਉਹਨਾਂ ਨੇ ਇਸ ਗਾਣੇ ਨੂੰ YouTube ਤੋਂ ਹਟਾਇਆ। ਫਿਰ ਵੀ ਚਲੋ ਅਸੀਂ ਉਹਨਾਂ ਨੂੰ ਕਹਿੰਦੇ ਆ ਤੁਹਾਡੀ ਭਾਵਨਾ ਚੰਗੀ ਹੋ ਸਕਦੀ ਆ, ਪਰ ਇਹ ਸਿੱਖੀ ਦੇ ਗਲ ਨੂੰ ਹੱਥ ਹੈ, ਤੁਹਾਨੂੰ ਸਮਝ ਨਹੀਂ ਆ ਰਹੀ, ਇਹ ਨਾਟਕ ਖੇਡੇ ਜਾਣਗੇ। ਜੇ ਸਿੱਖੀ ਦਾ ਪ੍ਰਚਾਰ, ਡਾਕਟਰ ਸੇਵਕ ਸਿੰਘ ਕਹਿੰਦੇ ਕਿ ਜੇ ਸਿੱਖੀ ਦਾ ਪ੍ਰਚਾਰ ਇੰਜ ਹੁੰਦਾ ਤੇ ਫਿਰ ਬ੍ਰਾਹਮਣਵਾਦ ਦਾ ਪ੍ਰਚਾਰ ਤਾਂ ਬਹੁਤ ਹੋਣਾ ਸੀ, ਕਿਉਂਕਿ ਲੰਮੇ ਸਮੇਂ ਤੋਂ ਰਾਮਲੀਲਾ ਖੇਡੀਆਂ ਜਾ ਰਹੀਆਂ ਨੇ। ਸੋ ਆਪਾਂ ਇਹ ਗੱਲ ਜਿਹੜੀ ਆ ਦਾਅਵੇ ਨਾਲ ਕਰਨੀ ਨਹੀਂ ਦੇਣੀ ਚਾਹੀਦੀ। ਕਿਤੇ ਵੀ ਨਾਟਕ ਚੇਟਕ ਜਾਂ ਇਦਾਂ ਦੀਆਂ ਫਿਲਮਾਂ ਬਣਨ, ਉਹਨਾਂ ਦੇ ਉੱਤੇ ਪੈਣੀ ਨਜ਼ਰ ਰੱਖਣੀ ਚਾਹੀਦੀ ਹੈ। ਤਾਂ ਜਿਹੜੇ ਇਹ ਬਣਾਉਂਦੇ ਨੇ ਉਹਨਾਂ ਨੂੰ ਵੀ ਸਿੱਖ ਸਿੱਖਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ, ਕਿਉਂਕਿ ਕੁਝ ਜਥੇਬੰਦੀਆਂ, ਕੁਝ ਜਥੇਦਾਰ ਜਿਹੜੇ ਵਿਕਾਊ ਹੋ ਗਏ ਆ, ਜਿਹੜੇ ਇਹਦੀ ਇਜਾਜ਼ਤ ਦਿੰਦੇ ਆ ਤੇ ਬਾਅਦ ਚ ਫਿਰ ਚੁੱਪ ਵੱਟ ਲੈਂਦੇ ਜਦੋਂ ਉਹਦਾ ਵਿਰੋਧ ਹੁੰਦਾ। ਅਗਲੇ ਦਾ ਪੈਸਾ ਲੱਗ ਜਾਂਦਾ ਆ, ਅਗਲੇ ਦੀ ਭਾਵਨਾ ਹੋ ਸਕਦਾ ਕੋਈ ਇਸ ਤੋਂ ਵਧੀਆ ਹੋਵੇ, ਪਰ ਉਹਨੂੰ ਸਮਝ ਘੱਟ ਹੋਵੇ। ਸੋ ਧਾਰਮਿਕ ਸਾਡਾ ਇਤਿਹਾਸ ਬਹੁਤ ਲੰਮਾ ਚੌੜਾ, ਉਹਦੇ ਉੱਤੇ ਫਿਲਮਾਂ ਬਣ ਸਕਦੀਆਂ ਨੇ, ਇਹ ਕਿ ਨਹੀਂ ਬਣ ਸਕਦੀਆਂ, ਪਰ ਤੁਸੀਂ ਜਦੋਂ ਗੁਰੂ ਪਰਿਵਾਰ, ਵੱਡੀਆਂ ਸ਼ਹਾਦਤਾਂ, ਵੱਡੇ ਯੋਧੇ, ਉਹਨਾਂ ਦੇ ਬਿੰਬ ਬਣਾ ਕੇ ਸਾਹਮਣੇ ਰੱਖਦੇ ਹੋ, ਤੇ ਜਿਹੜਾ ਮੈਂ ਇੱਕ ਗੱਲ ਦੇਖੋ, ਤੁਸੀਂ ਜਿਹੜੇ ਕੌਮ ਨੂੰ ਸੇਧ ਦੇਣ ਤੁਰੇ ਨੇ, ਚਾਹੇ ਉਹ ਘੁੱਗੀ ਹੋਵੇ, ਚਾਹੇ ਕੋਈ ਦੂਜਾ, ਕੋਈ ਤੀਜਾ, ਚਾਹੇ ਉਹ ਜੋਗਰਾਜ ਸਿੰਘ, ਜਿੰਨੇ ਵੀ ਬੰਦੇ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਕਿ ਤੁਹਾਡੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਸੁਧਾਰ ਆਇਆ, ਤੁਸੀਂ ਇਹ ਤੋਂ ਕੀ ਸਿੱਖਿਆ ਲਈ ਹੈ? ਤੁਸੀਂ ਕੌਮ ਦਾ ਪ੍ਰਚਾਰ, ਧਰਮ ਦਾ ਪ੍ਰਚਾਰ ਲੋਕਾਂ ਲਈ ਕਰ ਰਹੇ ਹੋ, ਇੰਨੀਆਂ ਵੱਡੀਆਂ ਸ਼ਹਾਦਤਾਂ ਦਾ ਪ੍ਰਚਾਰ ਕਰ ਰਹੇ ਹੋ, ਤੇ ਇਹਨਾਂ ਦਾ ਤੁਹਾਡੇ ਤੇ ਅਸਰ ਕਿਉਂ ਨਹੀਂ ਹੋਇਆ? ਤੁਸੀਂ ਅੰਮ੍ਰਿਤਧਾਰੀ ਕਿਉਂ ਨਹੀਂ ਹੋਏ? ਜੇ ਤੁਸੀਂ ਜੇ ਵਾਕਈ ਤੁਹਾਡੀ ਤੁਹਾਡੇ ਉੱਤੇ ਇਹ ਅਸਰ ਹੈ ਕਿ ਤੁਸੀਂ ਸਿੱਖ ਕੌਮ ਦਾ ਪ੍ਰਚਾਰ ਇਸ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪ ਅੰਮ੍ਰਿਤਧਾਰੀ ਕਿਉਂ ਨਹੀਂ? ਤੁਹਾਡੇ ਤਾਂ ਨੇੜੇ ਤੇੜੇ ਸਿੱਖੀ ਹੈ ਨਹੀਂ। ਫਿਰ ਤੁਸੀਂ ਕਹੋਗੇ ਸਾਡਾ ਤੇ ਕਿੱਤਾ। ਜੇ ਤੁਹਾਡਾ ਕਿੱਤਾ, ਫਿਰ ਆਪਣੇ ਕਿੱਤੇ ਤੱਕ ਸੀਮਿਤ ਰਹੋ। ਫਿਰ ਤੁਸੀਂ ਸਿੱਖੀ ਦੇ ਵੱਡੇ ਸਿਧਾਂਤ ਦੇ ਵਿੱਚ ਚੁੰਝਾਂ ਮਾਰਨ ਦੀ ਕੋਸ਼ਿਸ਼ ਨਾ ਕਰੋ। ਮੈਂ ਕਹਿੰਦਾ ਕਿ ਇਸ ਸਾਕੇ ਤੋਂ ਜਿਹੜਾ ਇਹਦਾ ਦਿਹਾੜਾ ਆਇਆ, ਇਹਦੇ ਤੋਂ ਮੈਂ ਤਾਂ ਨਿੱਜੀ ਤੌਰ ਤੇ ਮੈਂ ਆ ਜਾਂਦੀ ਕਿ ਆਪਾਂ ਨੂੰ ਇਹ ਸਬਕ ਲੈਣਾ ਚਾਹੀਦਾ ਹੈ ਕਿ ਅਸੀਂ ਇਹ ਜੀਆਂ ਫਿਲਮਾਂ ਜਿਹੜੀਆਂ ਨੇ ਉਹ ਨਹੀਂ ਬਣਨ ਦਿਆਂਗੇ, ਜਾਂ ਜਿਨ੍ਹਾਂ ਨੇ ਬਣਾਉਣੀਆਂ ਨੇ ਜਾਂ ਇਦਾਂ ਦੀ ਕੋਈ ਗੱਲ ਕਰਨੀ ਹੈ ਤਾਂ ਉਹ ਪਹਿਲਾਂ ਸਿੱਖ ਸਿਧਾਂਤਾਂ ਤੇ ਖੜੇ ਜਿਹੜੇ ਲੋਕ ਨੇ ਉਹਨਾਂ ਨਾਲ ਉਹਨਾਂ ਨੂੰ ਰਾਬਤਾ ਕਰਨਾ ਚਾਹੀਦਾ ਆ। ਇੰਨਾ ਵੱਡਾ ਖਰਚ ਕਰਕੇ ਉਸ ਤੋਂ ਬਾਅਦ ਫਿਰ ਪਿੱਟਦੇ ਨੇ ਕਿ ਸਾਡੇ ਕਰੋੜਾਂ ਰੁਪਈਆ ਲੱਗ ਗਿਆ, ਤੁਸੀਂ ਸਾਡਾ ਚੱਲਣ ਨਹੀਂ ਦਿੱਤਾ, ਹੋਰ ਕਿਵੇਂ ਹੋਊਗਾ, ਅਸੀਂ ਤਾਂ ਅੱਕ ਗਏ ਹਾਂ, ਹੁਣ ਅਸੀਂ ਸਿੱਖੀ ਦੇ ਨੇੜੇ ਹੀ ਨਹੀਂ ਜਾਣਾ। ਪਹਿਲਾਂ ਤੁਹਾਨੂੰ ਕੌਣ ਕਹਿੰਦਾ ਕਿ ਤੁਸੀਂ ਇਦਾਂ ਦੇ ਪੰਗੇ ਲਓ? ਸੋ ਮੈਂ ਇਹਨਾਂ ਲੋਕਾਂ ਨੂੰ ਕਹਿਣਾ, ਤੁਹਾਡੀ ਭਾਵਨਾਵਾਂ ਦੀ ਅਸੀਂ ਕਦਰ ਕਰਦੇ ਹਾਂ, ਤੁਹਾਡੀ ਭਾਵਨਾ ਸੱਚੀ ਸੁੱਚੀ ਹੋ ਸਕਦੀ ਹੈ, ਪਰ ਜਿੰਨਾ ਬੇੜਾ ਗਰਕ ਤੁਸੀਂ ਕਰ ਰਹੇ ਹੋ, ਜਿੰਨਾ ਤੁਸੀਂ ਜਾਣੇ ਅਣਜਾਣੇ ਦੇ ਵਿੱਚ ਇਹਦਾ ਮਜ਼ਾਕ ਉਡਾ ਰਹੇ ਹੋ, ਇਹ ਤੁਹਾਨੂੰ ਸਮਝ ਨਹੀਂ ਹੈ ਕਿ ਤੁਸੀਂ ਕਿੱਡਾ ਵੱਡਾ ਨੁਕਸਾਨ ਕਰ ਰਹੇ ਹੋ। ਜਦੋਂ ਇਹ ਚੀਜ਼ਾਂ ਨਹੀਂ ਸੀ, ਜਦੋਂ ਟੀਵੀ ਚੈਨਲ ਨਹੀਂ ਸੀ, ਜਦੋਂ ਇਹ ਜਰੀਏ ਨਹੀਂ ਸੀ ਹੈਗੇ, ਸੋਸ਼ਲ ਨੈਟਵਰਕ ਨਹੀਂ, ਜਦੋਂ ਸਿੱਖ ਜੰਗਲਾਂ 'ਚ ਰਹਿੰਦੇ ਸੀ, ਸਿੱਖ ਤਾਂ ਉਦੋਂ ਵੀ ਬਹੁਤ ਪ੍ਰਭਾਵਸ਼ਾਲੀ ਰਹੇ ਨੇ। ਸਿੱਖੀ ਦਾ ਡੰਕਾ ਤਾਂ ਉਦੋਂ ਵੀ ਪੂਰੀ ਦੁਨੀਆ ਦੇ ਵਿੱਚ ਵੱਜਦਾ ਰਿਹਾ ਹੈ। ਤੇ ਅੱਜ ਤੁਹਾਨੂੰ ਇੰਜ ਲੱਗਦਾ ਹੈ ਕਿ ਅਸੀਂ ਇਸ ਸਿਨੇਮੇ ਰਾਹੀਂ ਵੱਧ ਪ੍ਰਚਾਰ ਕਰ ਸਕਦੇ ਹਾਂ। ਨਹੀਂ, ਵੱਧ ਪ੍ਰਚਾਰ ਨਹੀਂ ਕਰਦੇ। ਹੁਣ ਹਰ ਮੋੜ, ਹਰ ਦੁਕਾਨ ਦੇ ਉੱਤੇ ਤੁਹਾਨੂੰ ਜਿਹੜੀ ਫਿਲਮ ਬਣੀ ਸੀਗੀ, ਉਹ ਕਾਰਟੂਨ ਟਾਈਪ ਬਣੀ ਜਿਹੜੀ ਫਿਲਮ, ਉਹਦੇ ਬਿੰਬ ਬਣਾ ਕੇ ਗੁਰੂ ਸਾਹਿਬਾਨਾਂ ਨੂੰ ਖੜੇ ਕੀਤਾ ਗਿਆ ਆ। ਇਹ ਤੁਹਾਡੇ ਲਈ ਇੱਕ ਟਿੱਚਰ ਤੇ ਮਜ਼ਾਕ ਵਾਲੀ ਗੱਲ ਹੈ, ਤੁਹਾਨੂੰ ਸਮਝ ਨਹੀਂ ਆਉਣੀ ਕਦੀ ਵੀ। ਸੋ ਮੈਂ ਇਹ ਗੱਲ ਕਹਿਣਾ ਕਿ ਇਸ ਸਾਕੇ ਤੋਂ, ਭਾਈ ਤਰਸੇਮ ਸਿੰਘ ਅਜੀਤਵਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਗੁਰੂ ਫਤਿਹ। ਮੈਂ ਇਹ ਗੱਲ ਕਹਿਣਾ ਕਿ ਸਾਨੂੰ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ, ਜਿਹੜਾ ਹੁਣ ਸ਼ਹਾਦਤ ਦਾ ਦਿਹਾੜਾ ਲੰਘਿਆ, ਇਹਦੇ ਉੱਤੇ ਸਾਨੂੰ ਕਸਮ ਖਾਣੀ ਚਾਹੀਦੀ ਹੈ ਕਿ ਅਸੀਂ ਇਹਨਾਂ ਚੀਜ਼ਾਂ ਦਾ ਡਟ ਕੇ ਵਿਰੋਧ ਕਰਾਂਗੇ। ਜੇ ਸਭ ਤੋਂ ਵੱਧ ਮੁਲਕ ਜਿਹੜੇ ਨੇ ਘੱਟ ਗਿਣਤੀਆਂ ਦੇ ਇਸਲਾਮ ਦੇ ਨੇ, ਘੱਟੋ ਘੱਟ ਬਵੰਜਾ ਤਰਵੰਜਾ ਉਹਨਾਂ ਦੀਆਂ ਕੰਟਰੀਆਂ ਨੇ। ਤੁਸੀਂ ਉਹਨਾਂ ਦੀ ਮੁਹੰਮਦ ਸਾਹਿਬ ਦੀ ਕੋਈ ਪਿਕਚਰ ਕੋਈ ਰਿਲੀਜ਼ ਕਰਕੇ ਵਿਖਾਓ। ਜੇ ਇਹਦਾ ਪ੍ਰਚਾਰ ਇਸ ਤਰ੍ਹਾਂ ਹੁੰਦਾ ਹੁੰਦਾ ਤੇ ਉਹਨਾਂ ਕੋਲ ਤੇ ਸਭ ਬਹੁਤ ਕੁਝ ਪਿਆ ਆ। ਸੋ ਮੈਂ ਇਹਨਾਂ ਦੇ ਪਿੱਛੇ ਜੇ ਬੰਦਾ ਸਿੰਘ ਚੌਧਰੀ ਇੱਕ ਫਿਲਮ ਜਿਹੜੀ ਆਈ ਆ, ਉਹਦੇ ਵਿੱਚ ਬਿੱਲੇ ਵੀਰ ਹੁਣਾਂ ਨੇ ਜਿਹੜਾ ਰੋਲ ਕੀਤਾ, ਜਦੋਂ ਮੈਂ ਉਹਨਾਂ ਨੂੰ ਕਾਲ ਲਾਈ ਤੇ ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ। ਉਹ ਭਰਾਵਾ, ਤੈਨੂੰ ਚਾਰ ਪੈਸੇ ਦੇ ਕੇ ਬੰਬੇ ਲੈ ਗਏ ਆ ਤੇ ਤੈਨੂੰ ਇਹ ਪਤਾ ਹੀ ਨਹੀਂ ਵੀ ਤੁਸੀਂ ਕਿੱਡਾ ਵੱਡੇ ਕਾਂਡ ਦਾ ਹਿੱਸਾ ਬਣ ਰਹੇ ਹੋ ਤੇ ਕਿੱਡੀ ਵੱਡੀ ਜਿਹੜਾ ਗੁਨਾਹ ਕਰ ਰਹੇ ਹੋ, ਤੁਹਾਨੂੰ ਪਤਾ ਹੀ ਨਹੀਂ। ਤੁਸੀਂ ਚੰਦ ਪੈਸਿਆਂ ਲਈ ਮਿੰਟ 'ਚ ਰੋਲ ਲਈ ਹਾਂ ਕਰਦੀ, ਤੁਸੀਂ ਬੰਬੇ ਚਲੇ ਗਏ। ਤੁਹਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਬਹੁਤ ਵੱਡੇ ਐਕਟਰ ਨੇ ਸਾਨੂੰ ਫੋਨ ਕੀਤਾ, ਤੇ ਤੁਹਾਨੂੰ ਪਤਾ ਉਹਦੇ ਪਿੱਛੇ ਕੌਣ ਆ, ਉਸ ਫਿਲਮ ਨੂੰ ਪ੍ਰੋਡਿਊਸ ਕੌਣ ਕਰ ਰਿਹਾ? ਉਹ ਸਲਮਾਨ ਖਾਨ ਦਾ ਭਰਾ ਅਰਬਾਜ਼ ਖਾਨ। ਇਹ ਇਸ ਪਰਿਵਾਰ ਜਿਹੜਾ ਆ ਉਹਨੂੰ ਉਸ ਫਿਲਮ ਨੂੰ ਕਰ ਰਿਹਾ ਬੰਦਾ ਸਿੰਘ ਚੌਧਰੀ, ਔਰ ਜਿਹਨੇ ਬਣਾਈ ਆ ਉਸ ਬੰਦੇ ਨੂੰ ਵੀ ਇਸ ਗੱਲ ਦਾ ਪਤਾ ਕਿ ਮੈਂ ਬਹੁਤ ਵੱਡਾ ਨੁਕਸਾਨ ਕਰਨ ਜਾ ਰਿਹਾ। ਉਹ ਸਾਡੇ ਲਈ ਜਿਹੜਾ ਪਿਛਲਾ ਸੰਘਰਸ਼ ਲੰਘਿਆ, ਉਹ ਸੰਘਰਸ਼ ਦੇ ਨੂੰ ਜਿਹੜਾ ਆ ਉੱਤੇ ਮਿੱਟੀ ਘੱਟਾ ਪਾਉਣ ਲਈ, ਉਸ ਸੰਘਰਸ਼ ਨੂੰ ਕੁਚਲਣ ਲਈ ਇਤਿਹਾਸਕ ਤੌਰ ਦੇ ਉੱਤੇ ਇਹ ਫਿਲਮਾਂ ਜਿਹੜੀਆਂ ਨੇ ਬਣ ਰਹੀਆਂ ਨੇ। ਸੋ ਮੇਰੀ ਬੇਨਤੀ ਆ ਪਹਿਲਾਂ ਤਾਂ ਇਹ ਕਿ ਸਿੱਖੀ ਦਾ ਜਿਹੜਾ ਜਿਹਦੇ ਉੱਤੇ ਜਿਹੜਾ ਟਾਈਟਲ ਸੀ ਆਪਣਾ ਕਿ ਸਿੱਖੀ ਦਾ ਜਿਹੜਾ ਬ੍ਰਾਹਮਣੀਕਰਨ ਕਰ ਰਹੇ ਹੋ ਤੁਸੀਂ, ਮੈਂ ਇਹ ਮੈਨੂੰ ਨਹੀਂ ਪਤਾ ਕਿ ਮੈਨੂੰ ਕਿੰਨੀ ਕੁ ਅਕਲ ਆ ਜਾਂ ਕਿੰਨੀ ਕੁ ਸਮਝ ਆ, ਪਰ ਮੈਂ ਇਹ ਗੱਲ ਦਾ ਆਪਣੇ ਵੱਲੋਂ ਦਾਅਵਾ ਕਰਦਾ, ਜੇ ਮੈਂ ਗਲਤ ਹੋਇਆ ਤੇ ਮੈਨੂੰ ਜਿੱਥੇ ਮਰਜ਼ੀ ਸੱਦ ਕੇ ਸਜ਼ਾ ਧਾਰਮਿਕ ਤੁਸੀਂ ਲਾ ਸਕਦੇ ਹੋ। ਮੈਂ ਇਸ ਗੱਲ ਲਈ ਤਿਆਰ ਹਾਂ ਕਿ ਕੀ ਸਿੱਖ ਦੇਸ਼ ਭਗਤ ਹੋ ਸਕਦਾ ਆ? ਇਹ ਗੱਲ ਦਾ ਜਵਾਬ ਜ਼ਰੂਰ ਇਹਨਾਂ ਲੋਕਾਂ ਤੋਂ ਲਓ। ਜੇ ਸਿੱਖ ਦੇਸ਼ ਭਗਤ ਨਹੀਂ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਰਤ ਦੇ ਭਗਤ ਕਿਵੇਂ ਹੋ ਸਕਦੇ ਨੇ? ਫਿਰ ਭਾਰਤ ਵਰਸ਼ ਲਈ ਸ਼ਹਾਦਤਾਂ ਕਿਵੇਂ ਹੋ ਸਕਦੇ? ਨਹੀਂ, ਸ਼ਹਾਦਤਾਂ ਇੱਕ ਸਿਧਾਂਤਕ ਫੈਸਲੇ ਸੀਗੇ, ਉਹਦੇ ਉੱਤੇ ਹੋਈਆਂ ਨੇ, ਜ਼ੁਲਮ ਦੇ ਟਾਕਰੇ ਲਈ ਹੋਈਆਂ ਨੇ। ਜ਼ੁਲਮ ਚਾਹੇ ਬ੍ਰਾਹਮਣ ਨਾਲ ਹੋਵੇ, ਚਾਹੇ ਉਹ ਮੁਸਲਮਾਨ ਨਾਲ ਹੋਵੇ, ਚਾਹੇ ਉਹ ਹਿੰਦੂ ਨਾਲ ਹੋਵੇ, ਚਾਹੇ ਉਹ ਕਿਸੇ ਨਾਲ ਵੀ ਹੋਵੇ, ਜ਼ੁਲਮ ਜਿੱਥੇ ਵੀ ਹੋਵੇ ਪੰਥ ਉੱਥੇ ਖੜਾ ਦਿਸੂਗਾ। ਫਿਰ ਜ਼ਮੀਨ ਦੇ ਟੁਕੜੇ ਜਰ ਜੋਰੂ ਲਈ ਤੁਹਾਡੇ ਫੈਸਲੇ ਹੋਏ ਨੇ, ਤੁਹਾਡੇ ਉਹ ਚਾਹੇ ਤੁਸੀਂ ਉਸ ਨੂੰ ਕਲਪਨਾਇਕ ਕਹੋ ਤੇ ਚਾਹੇ ਉਹਨੂੰ ਧਾਰਮਿਕ ਕਹੋ, ਤੁਹਾਡੇ ਜੰਗ ਹੋ ਸਕਦੇ ਨੇ, ਬੀਬੀਆਂ ਪਿੱਛੇ, ਜ਼ਮੀਨ ਪਿੱਛੇ ਹੋ ਸਕਦੇ ਨੇ, ਪੰਥ ਦੇ ਜ਼ਮੀਨ ਪਿੱਛੇ ਜੰਗ ਨਹੀਂ ਹੋਏ। ਪੰਥ ਦੀਆਂ ਸ਼ਹਾਦਤਾਂ ਸਿਧਾਂਤ ਦੇ ਉੱਤੇ ਹੋਈਆਂ ਨੇ। ਸੋ ਸਾਡੇ ਸਿਧਾਂਤ ਨੂੰ ਮਲੀਆਮੇਟ ਨਾ ਕੀਤਾ ਜੇ। ਮੈਂ ਉਹਨਾਂ ਸਿੱਖ ਬੁੱਧੀਜੀਵੀਆਂ ਰਾਈਟਰਾਂ ਨੂੰ ਕਹਿਣਾ ਕਿ ਕਲਮ ਚੁੱਕੋ ਤੇ ਇਸ ਦੇ ਖਿਲਾਫ ਆਵਾਜ਼ ਚੁੱਕੋ, ਨਹੀਂ ਆਪਾਂ ਨੂੰ ਇਹ ਆਪਣੇ ਗੱਲ ਤੱਕ ਪਹੁੰਚ ਗਏ ਨੇ। ਸੋ ਇਹੀ ਮੇਰੀਆਂ ਬੇਨਤੀਆਂ ਨੇ। ਮੈਂ ਜੋ ਸੁਣਿਆ ਵੇਖਿਆ ਉਹਦੇ ਉੱਤੇ ਮੈਂ ਇਹ ਗੱਲ ਕਰਨੀ ਜ਼ਰੂਰ ਸਮਝੀ ਆ। ਬੇਸ਼ੱਕ ਕੋਈ ਕਹੇ ਕਿ ਵਿਊਆਂ ਲਈ ਜਾਂ ਕੁਝ ਲਈ ਆਪਾਂ ਨੂੰ ਲੋੜ ਨਹੀਂ ਹੈ, ਆਪਾਂ ਉਸ ਸਟੇਜ ਤੋਂ ਪੰਥ ਦੇ ਜਿਹੜੇ ਅਸੀਂ ਵਾਪਸ ਆਏ ਆ ਜਿੱਥੇ ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਪਰ ਇਹ ਜਿਹੜੀਆਂ ਚੀਜ਼ਾਂ ਨੇ, ਜਿਹੜਾ ਸੋਸ਼ਲ ਨੈਟਵਰਕ ਆ, ਇਹਨੂੰ ਸਹੀ ਤਰੀਕੇ ਨਾਲ ਯੂਜ਼ ਕਰਨਾ ਚਾਹੀਦਾ। ਸੋ ਮੈਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਜਿਨ੍ਹਾਂ ਦੀ ਭਾਵਨਾ ਸੱਚੀ ਸੁੱਚੀ ਹੈ ਪਰ ਉਹਨਾਂ ਨੇ ਇਸ ਗੱਲ ਦੀ ਸਮਝ ਘੱਟ ਆ। ਮੈਂ ਪਿੱਛੇ ਜੇ ਇੱਕ ਇੰਟਰਵਿਊ ਡਾਕਟਰ ਸੇਵਕ ਸਿੰਘ ਦੀ ਹੋਈ ਆ ਆਪਣੇ ਖੱਪਿਆਂ ਵਾਲੀ ਜਿਹੜਾ ਸਿੰਘ ਆਪਣਾ ਉਹਦੇ ਨਾਲ, ਉਹ ਤੁਹਾਨੂੰ ਜ਼ਰੂਰ ਸੁਣਨੀ ਚਾਹੀਦੀ ਆ। ਥੱਲੇ ਕੋਈ ਇਹ ਗੱਲ ਕਹਿਣ ਡਿਆ ਸੀ ਕਿ ਮੈਨੂੰ ਤਾਂ ਜਿਹੜੀ ਆ ਉਹ ਸਾਰੀ ਸਮਝ ਹੀ ਨੈੱਟ ਤੋਂ ਲੱਗੀ ਆ। ਭਰਾਵਾ, ਨੈੱਟ ਤੋਂ ਤੈਨੂੰ ਸਮਝ ਲੱਗੀ ਆ, ਤੈਨੂੰ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਪਤਾ ਹੈ। ਤੁਹਾਨੂੰ ਰਾਗੀ ਢਾਡੀ ਤੁਹਾਨੂੰ ਨਹੀਂ ਸੁਣਦੇ, ਤੁਹਾਨੂੰ ਟੀਵੀ ਨਹੀਂ ਦੱਸਣਾ, ਫਿਰ ਟੀਵੀ ਤੁਹਾਨੂੰ ਜੇ ਗਲਤ ਦੱਸਦੇ ਫਿਰ ਕੀ ਕਰੋਗੇ? ਇਹ ਕਿਹਦਾ ਆ? ਇਹ ਤਾਰਾਂ ਕਿਹਦੀਆਂ ਨੇ? ਇਹ ਨੈਟਵਰਕ ਕਿਹਦਾ ਆ? ਇਹ ਇੰਡੀਅਨ ਸਟੇਟ ਦਾ ਨੈਟਵਰਕ ਆ। ਇਹ ਸਭ ਕੁਝ ਜਿਹੜਾ ਮੈਂ ਤੁਹਾਨੂੰ ਦੱਸਦਾ ਕਿ ਗੂਗਲ ਨੇ ਪਿੱਛੇ ਜੇ ਮੇਰੀ ਇੱਕ, ਮੈਂ ਜਦੋਂ ਉੱਤੇ ਸਰਚ ਕੀਤੀ ਤਾਂ ਗੂਗਲ ਨੇ ਹਵਾਲਾ ਦਿੱਤਾ, ਤੁਸੀਂ ਹੈਰਾਨ ਹੋ ਜਾਓਗੇ ਕਿ ਜਿਹੜਾ ਭੱਜ ਭੱਜ ਕੇ ਸਟੇਟ ਸਿੱਖ ਸਿਆਸਤ ਗਰੁੱਪ ਨੂੰ ਪੈਂਦੀ ਆ, ਉਹਦਾ ਉਹਨਾਂ ਦੀ ਵੱਡੀ ਕਾਮਯਾਬੀ ਆ। ਸਿੱਖ ਸਿਆਸਤ ਨੈਟ ਤੋਂ ਉਹਨਾਂ ਨੇ ਇਹ ਜਾਣਕਾਰੀ ਚੁੱਕੀ, ਉਹਨਾਂ ਨੇ ਥੱਲੇ ਲਿਖਿਆ ਕਿ ਹਵਾਲਾ ਅਸੀਂ ਜਿਹੜਾ ਆ ਉਹ ਸਿੱਖ ਸਿਆਸਤ ਵੈਬਸਾਈਟ ਦਾ ਦਿੱਤਾ। ਉਹਨਾਂ ਨੇ ਜਿਹੜੀ ਮੇਰੀ ਜਾਣਕਾਰੀ ਚੁੱਕੀ ਆ ਉਹਨਾਂ ਨੇ ਉਹ ਸਿੱਖ ਸਿਆਸਤ ਡਾਟ ਤੋਂ ਚੁੱਕੀ ਆ। ਤੁਸੀਂ ਇਹ ਵੇਖੋ, ਤੇ ਫੇਰ ਜੇ ਗੂਗਲ ਉੱਤੋਂ ਚੁੱਕ ਸਕਦੀ ਆ ਤੇ ਅਸੀਂ ਸਿੱਖ ਸਿਆਸਤ ਦੇ ਉੱਤੋਂ ਕਿਉਂ ਨਹੀਂ ਪੜ੍ਹ ਸਕਦੇ? ਅਸੀਂ ਕਿਉਂ ਨਹੀਂ ਉੱਤੋਂ ਸਿੱਖ ਸਕਦੇ? ਸੋ ਮੈਂ ਦੇਖ ਰਿਹਾ ਬੰਦੇ ਘਟਦੇ ਜਾ ਰਹੇ ਨੇ, ਸ਼ਾਇਦ ਮੇਰੀਆਂ ਗੱਲਾਂ ਉਹਨਾਂ ਨੂੰ ਵਧੀਆ ਨਹੀਂ ਲੱਗ ਰਹੀਆਂ। ਕੋਈ ਗੱਲ ਨਹੀਂ। ਪੰਜ ਗਰਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਤਾਂ ਉਸ ਪੀੜਾ ਚੋਂ ਲੰਘੇ ਹੋ ਜਿਹੜੀ ਇਹਨਾਂ ਨੇ ਤੁਹਾਨੂੰ ਦਿੱਤੀ ਆ। ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਸਾਡੇ ਸਿੰਘਾਂ ਦੇ ਪਰਚੇ, ਇਹ ਸਾਰਾ ਕੁਝ ਆਪਾਂ ਝੱਲ ਚੁੱਕੇ ਹਾਂ। ਸਾਡੇ ਕਾਤਲਾਂ ਨੂੰ ਗਨਮੈਨ ਤੇ ਸਾਡੇ ਬੰਦਿਆਂ ਨੂੰ ਇਕੱਲੇ ਛੱਡ ਕੇ ਜਿਹੜਾ ਉਹ ਮਰਵਾਇਆ ਜਾ ਰਿਹਾ। ਸੋ ਕਿੱਥੋਂ ਕਿੱਥੇ ਗੱਲ ਆ ਗਈ ਆ, ਵਿੱਚ ਸਵਾਲ ਆ ਜਾਂਦੇ ਨੇ, ਮੈਂ ਜਵਾਬ ਦੇਣ ਲੱਗ ਜਾਣਾ, ਗੱਲ ਦੂਜੇ ਪਾਸੇ ਚਲੀ ਜਾਂਦੀ ਆ। ਸੋ ਗੁਰੂ ਸਾਹਿਬਾਂ ਦੇ ਬਿੰਬ, ਗੁਰੂ ਸਾਹਿਬਾਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ ਉਹ ਇੱਕ ਦੇਸ਼ ਭਗਤੀ ਦੇ ਵਿੱਚ ਕਨਵਰਟ ਕਰਕੇ ਇਹ ਦੇਸ਼ ਸਾਨੂੰ ਲਿਖ ਰਿਹਾ ਹੈ, ਸਿਖਾ ਰਿਹਾ ਹੈ, ਇਹਦਾ ਟਾਕਰਾ ਕਰਨ ਲਈ ਤਿਆਰ ਰਹੋ। ਸੋ ਜਥੇਬੰਦ ਹੋਵੋ, ਸੂਤਰਧਾਰ ਹੋਵੋ, ਇਕੱਠੇ ਹੋਵੋ, ਇੱਕ ਦੂਜੇ ਦੀ ਰਿਸਪੈਕਟ ਕਰੋ, ਇੱਕ ਦੂਜੇ ਦੇ ਖਿਲਾਫ ਨਾ ਚੱਲੋ। ਜੋ ਕਿਸੇ 'ਚ ਕੋਈ ਗਲਤੀ ਵੀ ਹੈ ਮਿਲ ਕੇ ਦਰੁਸਤ ਕਰੋ, ਇਕੱਠੇ ਹੋਵੋ। ਬਹੁਤ ਲੋੜ ਆ। ਵੱਡੀਆਂ ਤਾਕਤਾਂ ਜਿਹੜੀਆਂ ਤੁਹਾਡੇ ਵੱਲ ਮੂੰਹ ਅੱਡ ਕੇ ਦੇਖ ਰਹੀਆਂ ਤੇ ਕੁਝ ਤਾਕਤਾਂ ਪੰਜਾਬ ਦੇ ਵਿੱਚ ਬਹੁਤ ਵੱਡਾ ਮਾਹੌਲ ਖਰਾਬ ਕਰ ਰਹੀਆਂ ਨੇ। ਹਾਂਜੀ, ਬਿਲਕੁਲ ਬਣਾਉਣ ਲੱਗਿਆ ਹੋਇਆ ਜੀ, ਲੱਗ ਸਕਦਾ, ਸਭ ਕੁਝ ਹੋ ਸਕਦਾ, ਪਰ ਅਸੀਂ ਇਹਦਾ ਵਿਰੋਧ ਕਰਨਾ, ਅਸੀਂ ਇੱਥੇ ਨਹੀਂ ਚੱਲਣ ਦੇਣਾ, ਅਸੀਂ ਇਹਨਾਂ ਦਾ ਟਾਕਰਾ ਕਰਨਾ। ਸੋ ਨਵੇਂ ਜਿਹੜੇ ਲਿਖਾਰੀ ਨੇ ਸਾਡੇ, ਜਿਹੜੇ ਨਵੇਂ ਯੋਧੇ, ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਇੱਕ ਬਹੁਤ ਵੱਡੀ ਜੰਗ ਆ। ਇਹ ਜੰਗ ਦੇ ਵਿੱਚ ਸਾਡੇ ਬਾਹਰ ਬੈਠੇ ਨੇ ਕੋਈ ਯੋਧੇ, ਦੋਨੋਂ ਸੱਕੇ ਭਰਾ ਨੇ ਜਿਹੜੇ ਬਹੁਤ ਪੜ੍ਹੇ ਲਿਖੇ ਨੇ, ਉਹ ਵੀ ਇਹਦਾ ਟਾਕਰਾ ਕਰ ਰਹੇ ਨੇ। ਸੋ ਹੋਰ ਕਈ ਸਿੰਘ ਸਾਡੇ ਜਿਹੜੇ ਪੜ੍ਹ ਲਿਖ ਸਕਦੇ ਨੇ, ਟਾਕਰਾ ਕਰ ਸਕਦੇ ਨੇ, ਭਾਈ ਘੁਮਾਣ ਹੋਣੀ ਬੋਲ ਸਕਦੇ ਨੇ, ਹੋਰ ਜਿੰਨਾ ਵੀ ਕੁਝ ਕਰ ਸਕਦੇ ਨੇ, ਸਾਨੂੰ ਇਹਦੇ ਇਹਦੇ ਵਿਰੁੱਧ ਕਰਨਾ ਚਾਹੀਦਾ, ਡਟ ਕੇ ਖੜਨਾ ਚਾਹੀਦਾ। ਸੋ ਮੇਰੀਆਂ ਇੰਨੀਆਂ ਬੇਨਤੀਆਂ ਸਨ ਜੀ, ਟਾਈਮ ਬਹੁਤ ਹੋ ਗਿਆ, ਇੰਨਾ ਕੁ ਸਮਾਂ ਹੀ ਗੱਲ ਕਰਨੀ ਚਾਹੀਦੀ। ਆਪਾਂ ਇੱਥੇ ਫੇਰ ਲੰਮੀ ਚੌੜੀ ਗੱਲਬਾਤ ਕਰਾਂਗੇ। ਸੋ ਦੋ ਤਰੀਕ ਨੂੰ ਜਿਹੜਾ ਜਿਹੜੇ ਯੂਪੀ ਦੇ ਵਿੱਚ ਲਿਜਾ ਕੇ ਸਾਡੇ ਸਿੰਘਾਂ ਨੂੰ ਐਨਕਾਊਂਟਰ ਕੀਤਾ ਆ, ਉਹਨਾਂ ਦੇ ਵੀ ਕਿੰਤੂ ਪਰੰਤੂ ਲੋਕ ਕਰ ਰਹੇ ਆ ਵੀ ਇਹ ਸ਼ਹੀਦ ਕਿਉਂ ਨੇ, ਇਹ ਕਿਵੇਂ ਨੇ। ਉਹ ਭਰਾਵੋ, ਜਿਨ੍ਹਾਂ ਨੂੰ ਸਟੇਟ ਗੋਲੀਆਂ ਮਾਰਦੇ, ਹੋਰ ਸ਼ਹੀਦ ਕਿਵੇਂ ਦੇ ਹੁੰਦੇ ਨੇ, ਸਾਨੂੰ ਦੱਸ ਦਿਓ ਤੁਸੀਂ। ਉਹ ਜਿਹੜੀ ਤੁਸੀਂ ਸ਼ਹਾਦਤ ਦੀ ਗੱਲ ਕਰਦੇ ਹੋ, ਉਹ ਸਾਨੂੰ ਵੀ ਪਤਾ ਆ, ਪਰ ਤੁਹਾਨੂੰ ਸਮਝਣ ਦੀ ਲੋੜ ਆ ਅਸੀਂ ਕਿੱਥੇ ਖੜ੍ਹ ਕੇ ਗੱਲ ਕਰ ਰਹੇ ਹਾਂ। ਆਪਣੀਆਂ ਕੋਈ ਜ਼ਿੰਮੇਵਾਰੀਆਂ ਵੀ ਨੇ ਜਿਹੜੀਆਂ ਕਰਨੀਆਂ ਜ਼ਰੂਰੀ ਨੇ। ਸਟੇਟ ਭਾਵੇਂ ਸਾਨੂੰ ਮਾਰੇ, ਸਾਨੂੰ ਕੁਝ ਕਹੇ, ਤੇ ਚਾਹੇ ਕੋਈ ਸਾਨੂੰ ਸਰਕਾਰੀ ਕਹੇ ਤੇ ਚਾਹੇ ਸਾਨੂੰ ਕੋਈ ਪੰਥ ਦਾ ਬੰਦਾ ਕਹੇ, ਪਰ ਇਹ ਕਾਰਜ ਜਿਹੜੇ ਨੇ ਇਹ ਪੰਥ ਦੇ ਨੇ, ਇਹ ਸਾਨੂੰ ਜ਼ਰੂਰ ਕਰਨੇ ਚਾਹੀਦੇ ਨੇ। ਮਾਸੂਮ ਅੱਲ੍ਹੜ ਮੁੰਡਿਆਂ ਨੂੰ ਕੁੱਟ-ਕੁੱਟ ਕੇ ਸ਼ਹੀਦ ਕਰਤਾ, ਇੱਕ ਦੇ ਤੇ ਪਿੰਡੇ ਤੇ ਕੋਈ ਗੋਲੀ ਦਾ ਨਿਸ਼ਾਨ ਵੀ ਨਹੀਂ ਸੀ। ਮੈਂ ਜੋ ਉਹਨਾਂ ਨਾਲ ਗੱਲਬਾਤ ਕਰਕੇ ਆਇਆ, ਸਮੇਂ ਨਾਲ ਉਹ ਵੀ ਤੁਹਾਡੇ ਸਾਹਮਣੇ ਪੇਸ਼ ਜ਼ਰੂਰ ਕਰਾਂਗੇ, ਪਰ ਅੱਜ ਸਮਾਂ ਨਹੀਂ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਤਰੀਕ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਹੀਦੀ ਦਿਹਾੜਾ ਆ, ਤਾਂ ਅਗਲੇ ਦਿਨ ਹੀ ਦੋ ਤਰੀਕ ਨੂੰ ਜਿਹੜਾ ਕਲਾਨੌਰ ਦੇ ਵਿੱਚ ਗੁਰਦੁਆਰਾ ਗੁਰੂ ਨਾਨਕਸਰ ਜਿਹੜਾ ਆ, ਉੱਥੇ ਇਹ ਸ਼ਹੀਦੀ ਸਮਾਗਮ ਆ, ਸਾਰੇ ਪਹੁੰਚੇ ਹੁੰਮ ਹੁਮਾ ਕੇ। ਸੋ ਮੇਰੀਆਂ ਜਿਹੜੀਆਂ ਗੱਲਾਂ ਨੇ, ਮੈਂ ਕੋਈ ਕਥਾਵਾਚਕ ਨਹੀਂ ਹਾਂ, ਕੋਈ ਇਤਿਹਾਸਕਾਰ ਨਹੀਂ ਹਾਂ, ਇਹ ਮੇਰੇ ਵਲਵਲੇ ਨੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।